ਸਾਹਿਬ ਵਾਹਿਗੁਰੂ ਜੀ ਕੀ ਪਤੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅਬਜੈਕਟਿਵ ਦੀ ਅੱਜ ਮੀਟਿੰਗ ਹੋਈ ਜਿਹਦੇ ਵਿੱਚ ਸਭ ਤੋਂ ਪਹਿਲਾਂ ਖਾਲਸਾ ਪੰਥ ਦੀਆਂ ਮੋਹਰੀਆਂ ਪੰਚਾਂ ਦੀਆਂ ਸਭਾ ਦੇ ਵਿੱਚੋਂ ਭਾਈ ਗਜਿੰਦਰ ਸਿੰਘ ਜੀ ਦੇ ਅਕਾਲ ਚਲਾਣੇ ਤੇ ਗਹਿਰੇ ਦੁੱਖ ਦਾ ਪ੍ਰਗਟਾਵਾ ਕੀਤਾ ਨਾਲ ਨਾਲ ਪਰਿਵਾਰ ਨਾਲ ਹਮਦਾਰੀ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰਦੀ ਆ ਲੰਮਾ ਸਮਾਂ ਜਲਾਬਤਰ ਰਹਿਣ ਵਾਲੇ ਭਾਈ ਗਜਿੰਦਰ ਸਿੰਘ ਦੇ ਸ਼ੰਗਾਰ ਸਿੰਘ ਬਈ ਜੀਵਨ ਅਤੇ ਕੁਰਬਾਨੀ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਤਕਾਰ ਭੇਟ ਕਰਦੀ ਹੈ ਭਾਈ ਗਜਿੰਦਰ ਸਿੰਘ ਵੱਲੋਂ ਦ੍ਰਿੜਤਾ ਨਾਲ ਸਿੱਖ ਸਿਧਾਂਤਾਂ ਤੇ ਪਹਿਰਾ ਦੇਣਾ ਅਤੇ ਕਠਨ ਹਾਲਾਤਾਂ ਵਿੱਚ ਜੀਵਨ ਪੰਥ ਤੈਅ ਕਰਨਾ ਉਹਨਾਂ ਦੀ ਪੰਥਕ ਪਛਾਣ ਦਾ ਲਖਾਇਕ ਹੈ ਕੌਮ ਵੱਲੋਂ ਉਹਨਾਂ ਨੂੰ ਹਮੇਸ਼ਾ ਯਾਦ ਰੱਖਿਆ ਜਾਵੇਗਾ ਤਾਂ ਸ੍ਰੀ ਕਾਹਤਾਰ ਸਾਹਿਬ ਵੱਲੋਂ ਵੀ ਅੱਜ ਤੋਂ 2 ਢਾਈ ਸਾਲ ਪਹਿਲਾਂ ਉਹਨਾਂ ਨੂੰ ਮਾਨ ਤੇ ਸਤਕਾਰ ਦੇਣ ਲਈ ਜਿਹੜਾ ਉਹ 12 ਸ਼ਕਤੀਆਂ ਚੁਣੀਆਂ ਗਈਆਂ ਸੀ ਉਹਨਾਂ ਸ਼ਕਤੀਆਂ ਦੇ ਵਿੱਚ ਇੱਕ ਭਾਈ ਗਜਿੰਦਰ ਸਿੰਘ ਜੀ ਵੀ ਸੀ ਸੋ ਦੂਸਰਾ ਭਾਈ ਸਰਜੀਤ ਸਿੰਘ ਜੀ ਪਿੱਟੇਵੰਦ ਸਾਹਿਬ ਉਹਨਾਂ ਦੇ ਫਾਦਰ ਉਹਨਾਂ ਦੇ ਵੀ ਈਕਾਲ ਚਲਾਣੇ ਤੇ ਦੁੱਖ ਦਾ ਪ੍ਰਟਾਪਾ ਕੀਤਾ ਗਿਆ ਉਹ ਤੋਂ ਇਲਾਵਾ ਜਿਹੜਾ ਸਾਡਾ ਅੱਜ ਦਾ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦਾ ਐਗਜ਼ੈਕਟਿਵ ਦੇ ਵਿੱਚ ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਇਹ ਮੰਗ ਸੀ ਕੇ ਸੱਚਖੰਡ ਸ੍ਰੀ ਹਜੂਰ ਦਰਬਾਰ ਸਾਹਿਬ ਜੀ ਦੇ ਘਟੋ ਘਟ ਦੋ ਗ੍ਰਾਂਥੀ ਜ਼ਰੂਰ ਰੱਖੇ ਜਾਣ। ਸੋ ਉਹਨਾਂ ਦੇ ਵਿੱਚ ਭਾਈ ਕੇਵਲ ਸਿੰਘ ਜੀ ਪੁੱਤਰ ਸਰਦਾਰ ਸੁਖਦੇਵ ਸਿੰਘ ਜੀ ਪਿੰਡ ਬਹਿਣੀਵਾਲ ਜ਼ਿਲ੍ਹਾ ਕਮਾਨਸਾ ਜਿਹੜੇ ਸਾਡੇ ਪੰਜ ਪਿਆਰਿਆਂ ਦੇ ਵਿੱਚ ਸੇਵਾ ਨਿਭਾਉਂਦੇ ਆ। ਔਰ ਉਹਨਾਂ ਤੋਂ ਇਲਾਵਾ ਭਾਈ ਪਰਵਿੰਦਰਪਾਲ ਸਿੰਘ ਜੀ ਪੁੱਤਰ ਭਾਈ ਭਾਨ ਸਿੰਘ ਜੀ ਕਨੂਵਾਲਾ ਰੋਡ ਬਟਾਲਾ ਇਹ ਦੋ ਸ਼ਖਸੀਤਾਂ ਦੀ ਜਿਹੜੀ ਸਿੰਘ ਸਹਿਬਾਨਾਂ ਦੀ ਤੇ ਭਾਈ ਕਰਬਖ ਸਿੰਘ ਖਾਲਸਾ ਵੀ ਮੈਂਬਰ ਸੀ ਉਹਨਾਂ ਵੱਲੋਂ ਇਹ ਸ਼ਿਫਾਰਿਸ਼ ਕੀਤੀ ਸੀ ਇਹਨਾਂ ਨੂੰ ਜੋਗ ਪਾਇਆ ਗਿਆ ਸੀ ਤੇ ਉਹਨਾਂ ਦੋਹਾਂ ਦੀ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਵਿਖੇ ਬਤੌਰ ਸਿੰਘ ਸਾਹਿਬ ਗ੍ਰਾਂਤੀ ਸਿੰਘ ਉਹਨਾਂ ਦੀ ਜਿਹੜੀ ਉਹ ਚੋਣ ਆ ਉਹਨੂੰ ਅੱਜ ਪ੍ਰਵਾਨ ਕੀ ਦਿੱਤੀ ਗਈ ਦੂਸਰਾ ਇੱਕ ਜਿਹੜਾ ਅਹਿਮ ਮਾਮਲਾ ਉਹ ਸਿਗਾ ਵੀ ਬੜੇ ਲੰਬੇ ਅਰਸੇ ਤੋਂ ਇੱਕ ਕਾਰਾਂ ਦੀ ਬਿਆਦਬੀ ਕਰ ਲਈ ਜਦੋਂ ਵੀ ਕਿਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਆਵਾਜ਼ ਬੁਲੰਦ ਕਰਦੀ ਉਹ ਆਵਾਜ਼ ਹੀ ਰਹਿ ਜਾਂਦੀ ਆ ਪਰ ਉਹਦਾ ਕੋਈ ਅਸਰ ਨਹੀਂ ਹੋਇਆ ਪਿਛਲੇ ਦਿਨੀ ਰਾਜਸਥਾਨ ਵਿਖੇ ਸਾਡੀਆਂ ਦੋ ਬੇਟੀਆਂ ਇੱਕ ਨੇ ਤਾਂ ਕਕਾਰ ਲਾਉਣ ਤੋਂ ਇਨਕਾਰ ਕਰ ਦਿੱਤਾ ਤੇ ਉਹਨੂੰ ਇਹ ਮੌਕਾ ਹੀ ਨਹੀਂ ਦਿੱਤਾ ਜਦ ਕੇ ਫੰਡਾਮੈਂਟਲ ਰਾਈਟ ਦੇ ਤੌਰ ਦੇ ਉੱਤੇ 6 ਇੰਚ ਇਹਨਾਂ ਦੀ ਆਪਣੀਆਂ ਵੀ ਨਿਰਧਾਰਤ ਆ ਕਿ ਜਹਾਜ਼ 'ਚ ਵੀ ਜਾਣਾ ਹੋਵੇ ਤੇ ਉਹਦੇ ਵਿੱਚ 6 ਇੰਚ ਦੀ ਜਿਹੜੀ ਤੁਸੀਂ ਸਰੀ ਸਾਬ ਪਹਿਨ ਕੇ ਜਾ ਸਕਦੇ ਆ ਪਰ ਉਸ ਬੇਟੀ ਨੂੰ ਹੀ ਨਹੀਂ ਮਨਾ ਕੀਤਾ ਉਹ ਤੋਂ ਇਲਾਵਾ ਦੂਸਰੀ ਜਿਹੜੀ ਬੇਟੀ ਸੀ ਉਹਨੇ ਬੜੀ ਜਦੋਜਹਿਦ ਕੀਤੀ ਪਰ ਉਹਨੂੰ ਵੀ ਬੜੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ ਇਹ ਵੀ ਅਕਸਰ ਆਇਆ ਕਿ ਸੈਂਟਰਲ ਜਿਹੜੇ ਸਕੂਲ ਆ ਜਿਹੜੇ ਆਪਣੇ ਆਮ ਤੌਰ ਦੇ ਉੱਤੇ 에ਅਰ ਫੋਰਸ ਸਟੇਸ਼ਨ ਦੇ ਉੱਤੇ ਫੌਜ ਦੇ ਸਟੇਸ਼ਨਾਂ ਦੇ ਉੱਤੇ ਉਹ ਬੱਚੇ ਜਿਹੜੇ ਐਂਟ੍ਰੈਂਸ ਟੈਸਟ ਦੇਣ ਜਾਂਦੇ ਆ ਤੇ ਉਹਨਾਂ ਦੇ ਕੜੇ ਲਹਾਏ ਜਾਂਦੇ ਆ ਮੈਂ ਸਮਝਦਾ ਇਹ ਧਾਰਮਿਕ ਤੌਰ ਤੇ ਬਹੁਤ ਵੱਡੀ ਇੱਕ ਅਵਗਿਆ ਕੀਤੀ ਜਾਂਦੀ ਜਾਂਦ ਕੇ ਇਹ ਪੰਜਾਬ ਦੀ ਪਰੰਪਰਾ ਤੇ ਗੁਰੂ ਸਾਹਿਬ ਜੀ ਦੀ ਕਿਰਪਾ ਤੇ ਰਹਿਤ ਮਰਿਆਦਾ ਅਨੁਕੂਲ ਅਮਰਧਾਰੀ ਸਿੱਖ ਨੇ ਪੰਜ ਕਕਾਰ ਆਂਗ ਸੰਗ ਰੱਖਣੇ ਆ ਤੇ ਇੱਥੇ ਪਤਾ ਵੀ ਹੈ ਇਹਨਾਂ ਨੂੰ ਸਾਰਿਆਂ ਨੂੰ ਕਿ ਸਿੱਖ ਰਹਿਤ ਮਰਿਆਦਾ ਤੇ ਜਿਹੜਾ ਅਮਰਧਾਰੀ ਸਿੱਖ ਹੈ ਉਹਦੀ ਰਹਿਤ ਕੀ ਆ ਪਰ ਉਹ ਜਾਣ ਬੁੱਝ ਕੇ ਇਹੋ ਜਿਹਿਆਂ ਕੋਜੀਆਂ ਜਿਹੜੀਆਂ ਉੱਥੇ ਸ਼ਰਾਰਤਾਂ ਕਰਦੇ ਆ ਜਿਹੜੀਆਂ ਕਿਰਨਾਤਮਕ ਤੌਰ ਤੇ ਸਿਕਾਂ ਨੂੰ ਸੋਚਣ ਨੂੰ ਮਜਬੂਰ ਕਰਦੀਆਂ ਤੇ ਮੈਂ ਸਮਝਦਾ ਜਿਹੜੇ ਵੀ ਅਧਿਕਾਰੀ ਇਹੋ ਜਿਹਾ ਹਮਾਕਤ ਕਰਦੇ ਆ ਉਹਨਾਂ ਨੂੰ ਕਾਨੂੰਨੀ ਤੌਰ ਤੇ ਚਾਹੇ ਪਰਚਾ ਦਰਜ ਕੀਤਾ ਜਾਵੇ ਚਾਹੇ ਕੋਈ ਹੋਰ ਇਹਦਾ ਹੱਲ ਕੱਢਿਆ ਜਾਵੇ ਅਸੀਂ ਅੱਜ ਵਿਚਾਰ ਕੀਤੀ ਆ ਕਿ ਸੈਂਟਰਲ ਗਵਰਨਮੈਂਟ ਨੂੰ ਵੀ ਪ੍ਰੇਜ਼ੈਂਟੇਸ਼ਨ ਭੇਜੀ ਜਾਊਗੀ ਨਾਲ ਦੀ ਨਾਲ ਕਾਨੂੰਨੀ ਮਾਹਰਾਂ ਕੋਲੋਂ ਰੈ ਲੈ ਕੇ ਜੇ ਸਾਨੂੰ ਕਾਨੂੰਨ ਦਾ ਵੀ ਦਰਵਾਜ਼ਾ ਖੜਕਾਉਣਾ ਪਿਆ ਉਹ ਵੀ ਅਸੀਂ ਜ਼ਰੂਰ ਖੜਕਾਵਾਂਗੇ ਕਿਉਂਕਿ ਬਹੁਤ ਵੱਡੀ ਤੇ ਸਿੰਘ ਸਾਹਿਬਾਂ ਨੂੰ ਵੀ ਬੇਨਤੀ ਕੀਤੀ ਆ ਕਿ ਤੁਸੀਂ ਵੀ ਇਹਦੇ ਉੱਤੇ ਵੱਖ-ਵੱਖ ਜਥੇਬੰਦੀਆਂ ਸਾਧਕੇ ਇਹਨਾਂ ਨੂੰ ਸੁਚੇਤ ਕਰੋ ਕਿਉਂਕਿ ਰੋਜ਼ ਦੀ ਇੱਕ ਗੱਲ ਹੋ ਗਈ ਹੈ ਉਹ ਤੋਂ ਇਲਾਵਾ ਜਿਹੜਾ ਆ ਪਿਛਲੇ ਦਿਨੀ ਇੱਕ ਮੈਂਬਰ ਪਾਰਲੀਮੈਂਟ ਕੱਢਣਾ ਕੰਗਰਸ ਰਣੌਤ ਬਣ ਕੇ ਗਈ ਉਹਦਾ ਜੋ ਚੰਡੀਗੜ੍ਹ 에어ਪੋਰਟ ਦੇ ਉੱਤੇ ਉਹ ਵਿਵਾਦ ਹੋਇਆ ਔਰ ਉਸ ਵਿਵਾਦ ਦੇ ਸਿੱਟੇ ਕੀ ਨਿਕਲੇ ਕਿ ਇੱਕ ਤਾਂ ਉਹਨੇ ਬੜੀ ਵੱਡੀ ਬੋਲਦੀ ਨੇ ਉਹ ਗੱਲ ਕਹੀ ਕਿ ਜਿਹੜੇ ਪੰਜਾਬ ਦੇ ਸਿੱਖ ਆ ਸਾਰੇ ਇਹਨਾਂ ਨੂੰ ਕਰਨਾਤਮਕ ਤੌਰ ਦੇ ਉੱਤੇ ਸਾਰਿਆਂ ਦੇ ਉਹਨੇ ਤੇ ਕਮੈਂਟ ਕੀਤਾ ਜਿਹੜਾ ਦੂਸਰਾ ਹਿਮਾਚਲ ਪ੍ਰਦੇਸ਼ ਦੀ ਸਰਕਾਰ ਨੇ ਮੈਂ ਸਮਝਦਾ ਪੰਜਾਬੀਆਂ ਨੂੰ ਤਾਂ ਕੋਈ ਫਰਕ ਨਹੀਂ ਪਿਆ ਕਿੰਨੇ ਕੁ ਟੂਰਿਸਟ ਉੱਤੇ ਜਾਂਦੇ ਆ ਤੇ ਉੱਥੇ ਉਹ ਜਿਹੜਾ ਇੱਕ ਸਾਡੇ ਵੀਰ ਗਿਆ ਭਾਵੇਂ ਉਹ ਕੇਸਾ ਤਾਰੀ ਨਹੀਂ ਸੀ ਉਹਦੀ ਵਾਈਫ ਨਾਲ ਸੀ ਜਿਹੜੀ ਵਿਦੇਸ਼ ਚੋਂ ਆਈ ਹੋਈ ਸੀ ਉਹਨਾਂ ਬੁਰੀ ਤਰ੍ਹਾਂ ਜਿਹੜਾ ਆ ਫਟੜ ਕੀਤਾ ਗਿਆ ਤੇ ਮੈਂ ਸਮਝਦਾ ਵੀ ਇਹ ਕਾਨੂੰਨ ਆ ਕਿਹੜਾ ਆਜਾਤ ਦਿੰਦਾ ਵੀ ਜੇ ਕਿਸੇ ਨੇ ਕੋਈ ਕੀਤਾ ਵੀ ਆ ਕੋਈ ਤੇ ਉਹ ਦੂਸਰੇ ਜਿਹੜੇ ਆ ਉਹਦਾ ਕਿਉਂ ਰਿਜਲਟ ਭੋਤਨ ਪਹਿਲਾਂ ਦਾ ਬੜੀ ਵੱਡੀ ਜਿਆਤੀ ਆ ਜੇ ਉਹ ਬੇਟੀ ਕੁਲਵਿੰਦਰ ਨੇ ਕੋਈ ਗੱਲ ਕੀਤੀ ਸੀ ਉਹਦੇ ਤਾਂ ਪਰਚਾ ਦਰਜ ਹੋ ਗਿਆ ਤੇ ਉਹਦੀ ਬਦਲੀ ਵੀ ਬੰਗਲੌਰ ਦੀ ਕਰਤੀ ਤੇ ਜਿਹੜੀ ਬਤੌਰ ਮੈਂਬਰ ਪਾਰਲੀਮੈਂਟ ਜਾਣਦੀ ਆ ਉਹ ਸਿੱਖਾਂ ਤੇ ਤੰਗ ਕੱਸੇ ਤੇ ਆਪਾਂ ਉਹਨੂੰ ਕੁਛ ਨਾ ਕਹੀਏ ਔਰ ਰਾਦਰ ਮਤਲਬ ਸਕਿਉਰਟੀ ਪ੍ਰੋਵਾਈਡ ਕਰਕੇ ਇੱਕ ਸ਼ਾਇਦ ਪਈ ਇਹਨੂੰ ਮੈਟਲ ਦਿੱਤਾ ਜਾ ਰਿਹਾ ਮੈਂ ਸਮਝਦਾ ਬਹੁਤ ਵੱਡਾ ਪੰਜਾਬ ਦੇ ਲੋਕਾਂ ਨਾਲ ਤੇ ਖਾਸ ਕਰਕੇ ਸਿੱਖਾਂ ਨਾਲ ਇਹ ਵਿਤਕਰਾ ਕੀਤਾ ਜਾ ਰਿਹਾ ਔਰ ਇਹ ਹੌਲੀ ਹੌਲੀ ਘੜਾ ਭਰਦਾ ਜਾ ਰਿਹਾ ਤੇ ਇਹ ਵੀ ਅਸੀਂ ਇਹਨਾਂ ਨੂੰ ਬੇਨਤੀ ਕਰਦੇ ਹਮਾਦਰ ਸਰਕਾਰ ਜਿਹੜੀ ਉਹ ਸੁਚੇਤ ਹੋਵੇ ਪਏ ਸਾਨੂੰ ਤਾਂ ਫਰਕ ਨਹੀਂ ਪੈਣਾ ਟੂਰਿਸਟ ਜਿਹੜੇ ਆਤ ਕੀ ਦੇਖ ਲਓ ਕਿਨੇ ਕੁ ਘਟ ਗਏ ਉਹ ਸਾਰੇ ਉਧਰ ਜੰਮੂ کشمیر ਵੱਲੋਂ ਦੌੜ ਗਏ ਤੀਸਰਾ ਜਿਹੜਾ ਸਗਾ ਉਹ ਸਿਗਾ ਜਿਹੜਾ ਇੱਥੇ ਜੋਗਾ ਕਰਨ ਦਾ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ। ਬਹੁਤ ਸਾਰਿਆਂ ਪੱਖਾਂ ਤੋਂ ਲੋਕਾਂ ਨੇ ਰਾਇਆਂ ਵੀ ਦਿੱਤੀਆਂ। ਉਹਦੇ ਵੱਲੋਂ ਵੀ ਲਿਖ ਕੇ ਆਇਆ। ਪਰ ਮੈਂ ਅਕਸਰ ਹੀ ਕਿਉਂਕਿ ਮੈਂ ਬਹੁਤ ਇਹਦੀ ਡੰਗਾਈ 'ਚ ਆਪਣੇ ਵਿਚਾਰ ਪਹਿਲਾਂ ਵੀ ਦੇ ਚੁੱਕਾ ਪਰ ਅੱਜ ਐਗਜ਼ੈਕਟਿਵ ਦੀ ਮੀਟਿੰਗ ਸੀ। ਇਹਨੂੰ ਬੜੇ ਸਾਠ ਲਾਭਜਾਂ ਦੇ ਵਿੱਚ ਇਹਨੂੰ ਕੰਡੈਮਨਿੰਗ ਕੀਤਾ ਇਹਨੂੰ ਤਾੜਨਾ ਕੀਤੀ ਗਈ। ਕਿ ਰਹਿਤ ਮਰਿਆਦਾ ਦੇ ਪੱਖ ਤੋਂ ਇੱਕ ਇਸ ਧਾਰਮਿਕ ਸਥਾਨ ਦਾ ਤੇ ਹਰ ਇੱਕ ਧਾਰਮਿਕ ਸਥਾਨ ਦਾ ਇੱਕ ਮਰਿਆਦਾ ਹੁੰਦੀ ਹੈ ਤੇ ਉਹ ਮਰਿਆਦਾ ਨੂੰ ਭੰਗ ਕਰਨ ਦਾ ਯਤਨ ਕੀਤਾ ਗਿਆ ਉਹ ਜਾਣ ਬੁੱਝ ਕੇ ਕੀਤਾ ਗਿਆ ਫਿਰ ਕਿਉਂਕਿ ਬੇਟੀ ਕਰਕੇ ਉਹਨਾਂ ਵੱਲੋਂ ਆਇਆ ਵੀ ਸਾਨੂੰ ਮਾਫੀ ਦਿੱਤੀ ਜਾਵੇ ਮੈਂ ਸਮਝਦਾ ਕਿ ਚਲੋ ਮਾਫੀਆਂ ਦਾ ਬੜਬੜੇ ਸਿੱਖ ਧਰਮ ਦਾ ਬਹੁਤ ਵਿਛਾਲਿਆ ਪਰ ਜੇ ਆਪਾਂ ਇਦਾਂ ਦੀਆਂ ਗੱਲਾਂ ਕਰ ਕਰਕੇ ਕਰ ਕਰਕੇ ਜਿਹਨਾਂ ਸਿੱਖ ਤੇ ਖਾਸ ਕਰਕੇ ਸਿੱਖੀ ਨੂੰ ਪਿਆਰ ਕਰਨ ਵਾਲਿਆਂ ਦੇ ਮਨਾਂ ਦੇ ਵਿੱਚ ਇੱਕ ਫੇਰ ਵੱਡਾ ਵਿਵਾਦ ਇੱਕ ਗੁੱਸਾ ਵੀ ਉੱਠਦਾ ਕਿ ਜਾਣ ਬੁੱਝ ਕੇ ਜਿਹੜੀ ਕੋਈ ਕਾਰਵਾਈ ਕਰਦਾ ਉਹ ਫੇਰ ਵਾਛਣ ਯੋਗ ਨਹੀਂ ਹੁੰਦੀ ਸੋ ਐਗਜ਼ੈਕਟਿਵ ਕਮੇਟੀ ਇਹ ਸਮੁੱਚੇ ਤੌਰ ਤੇ ਦੇਸ਼ ਤੇ ਵਿਦੇਸ਼ ਦੀਆਂ ਸੰਗਤਾਂ ਨੂੰ ਜਿਉ ਆਹ ਕਹਿੰਦੀ ਆ ਜਿਹੜੇ ਇੱਥੇ ਆਉਂਦੇ ਆ ਉਹਨਾਂ ਨੂੰ ਅਸੀਂ ਬੋਰਡ ਵੀ ਲਾਏ ਆ ਕੁਝ ਉਥੇ ਸਾਡੇ ਸਪੀਕਰਾਂ ਦੇ ਮੁੱਡੇ ਬੋਲਦੇ ਵੀ ਆ ਜੀ ਆਿਆਂ ਨੂੰ ਪਰ ਇਸ ਸਥਾਨ ਦਾ ਤੇ ਹਰ ਧਾਰਮਿਕ ਸਥਾਨ ਦਾ ਇੱਕ ਮਰਿਆਦਾ ਆ ਉਹ ਮਰਿਆਦਾ ਨੂੰ ਭੰਗ ਨਾ ਕਰੋ ਕਿਉਂਕਿ ਸਾਡਾ ਵੀ ਚਿੱਤ ਨਹੀਂ ਕਰਦਾ ਫੇਰ ਕੋਈ ਕਿਸੇ ਨੂੰ ਕੋਈ ਸਜ਼ਾ ਦਿੱਤੀ ਜਾਵੇ ਪਰ ਜਿਹੜੇ ਮੋਬਾਈਲ ਵਰਤੋਂ ਕਰਦੇ ਆ ਉਹਨਾਂ ਨੂੰ ਮੈਂ ਖਾਸ ਕਰਕੇ ਕਹਿਣਾ ਚਾਹੁੰਦਾ ਕਿਉਂਕਿ ਸਿੰਘ ਸਾਹਿਬ ਨੇ ਵੀ ਹੁਣ ਤਾਂ ਆਦੇਸ਼ ਕਰ ਦਿੱਤਾ ਕਿ ਚਾਹੇ ਕੋਈ ਬਾਲੀਵੁੱਡ ਆਵੇ ਹਾਲੀਵੁੱਡ ਆਵੇ ਉਹਨੂੰ ਆਪਾਂ ਕੋਈ ਵੀਡੀਓ ਨਹੀਂ ਬਣਾਈ ਜਾਊਗੀ ਤੇ ਮੈਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਸਾਡੇ ਮੈਨੇਜਰ ਸਾਹਿਬ ਨੂੰ ਵੀ ਇਹ ਹੁਕਮ ਕੀਤਾ ਕਿ ਮੋਬਾਈਲ ਲੈ ਕੇ ਜਾਣ ਸਿਰਫ ਫੋਟੋ ਖਿੱਚੀ ਜਾਵੇ ਉਦੋਂ ਜ਼ਿਆਦਾ ਉੱਥੇ ਕੈਮਰਾ ਘਮਾਉਣਾ ਉੱਥੇ ਜਾ ਕੇ ਦੂਸਰਿਆਂ ਨੂੰ ਫੇਰ ਪਰੇਸ਼ਾਨੀ ਕਰਨੀ ਇਹਨੂੰ ਬਿਲਕੁਲ ਅਲਾਉ ਨਹੀਂ ਕੀਤਾ ਜਾਊਗਾ ਤਾਂ ਵੀ ਉਹ ਤੋਂ ਇਲਾਵਾ ਜਿਹੜੇ ਸਾਡੇ ਦੋ ਅਸੀਂ ਪਿਛਲੇ ਸਾਲਾਂ ਚ ਇੱਕ ਨਿਸ਼ਚੇ ਅਕੈਡਮੀ ਦੇ ਤਹਿਤ ਜੁਪੀਐਸਸੀ ਲਈ ਉਹ ਚੰਡੀਗੜ੍ਹ ਫੈਕਟਰ 27 ਦੇ ਵਿੱਚ ਸਾਡਾ ਸਫਲ ਚੱਲ ਰਹੀ ਅਕੈਡਮੀ ਉਹਦੇ ਵਿੱਚ ਸਾਡਾ ਇੱਕ ਬੱਚਾ ਗੁਰਜੋਤ ਸਿੰਘ ਉਹਨੇ ਪ੍ਰੀਲਿਮਰੀ ਟੈਸਟ ਵੀ ਆਈਐਸ ਦਾ ਸਾਡਾ ਪਹਿਲਾ ਸਿੱਖ ਬੱਚਾ ਸਾਬ ਸੂਰਤ ਜਿਹਨੇ ਉਹ ਟੈਸਟ ਵੀ ਵਲੇਮਰੀ ਜਿਹੜਾ ਕਲੀਅਰ ਕੀਤਾ ਉਹਨੂੰ ਬੱਚੇ ਨੂੰ ਵਧਾਈ ਉਹਦੇ ਪਰਿਵਾਰ ਨੂੰ ਵੀ ਵਧਾਈ ਆ ਤੇ ਪਿਛਲੇ ਬੱਚੇ ਸਾਡੇ ਜਿਹੜੇ ਉੱਥੇ ਆਲਰੇਡੀ ਚੱਲ ਰਹੇ ਆ ਤੇ 25 ਬੱਚੇ ਐਤਕੀ ਨਵੇਂ ਟੈਸਟ ਲੈ ਕੇ ਉਹਨਾਂ ਦਾ ਵੀ ਨਵਾਂ ਬੈਚ ਜਿਹੜਾ ਸ਼ੁਰੂ ਕੀਤਾ ਗਿਆ ਉਹ ਤੋਂ ਇਲਾਵਾ ਸਿੱਖ ਬੱਚੇ ਬੱਚੀਆਂ ਜਿਹੜੇ ਜੁਡੀਸ਼ੀਅਲ ਵਿੱਚ ਆਉਣ ਉਹ ਪੀਸੀਐਸ ਜੁਡੀਸ਼ਰੀ ਲਈ ਪਾਂਥਰ ਰਤਨ ਜਹੇਦਾਰ ਗੁਰਚਾਨ ਸਿੰਘ ਟੋੜਾ ਇੰਸਟੀਚਿਊਟ ਬਹਾਦਰਗੜ੍ਹ ਵਿਖੇ ਉਹ 25 ਬੱਚਿਆਂ ਦੀ ਚੋਣ ਕੀਤੀ ਗਈ ਆ ਜਿਹੜੀ 13 ਜੁਲਾਈ ਨੂੰ ਅਸੀਂ ਉੱਥੇ ਸੁਖਮਨੀ ਸਾਹਿਬ ਦੇ ਪਾਠ ਕਰਕੇ ਗੁਰੂ ਚਰਨਾਂ ਚ ਅਰਦਾਸ ਕਰਕੇ ਉਹਦੀ ਸ਼ੁਰੂਆਤ ਵੀ ਕਰ ਰਹੇ ਹਾਂ ਉਹ ਦੋ ਐਕੈਡਮੀਆ ਸਾਡੀਆਂ ਜਿਹਦੇ ਵਿੱਚ ਦੋ ਛੜਦਾਂ ਬੱਚਾ ਸਿੱਖ ਹੋਵੇ ਜਾਂ ਅਮਰਧਾਰੀ ਹੋਵੇ ਉਹਦੇ ਕੋਲੋਂ ਕੋਈ ਪੈਸਾ ਨਹੀਂ ਚਾਰਜ ਕੀਤਾ ਜਾਊਗਾ ਨਾ ਰਹਿائش ਦਾ ਨਾ ਉਹਦੇ ਖਾਣੇ ਲੰਗਰ ਦਾ ਤੇ ਨਾ ਉਹਦੀ ਕੋਈ ਫੀਸ ਹੋਊਗੀ ਤੇ ਜਿਹੜੀ ਸਾਡੇ ਚੰਡੀਗੜ੍ਹ ਸਾਡੀ ਚਲਦੀ ਅਕੈਡਮੀ ਉਹਦੇ ਅਸੀਂ ਰਨਾਉਂਡ ਜਿਹੜੇ ਹੈਗੇ ਆ ਵੱਡੀਆਂ ਅਕੈਡਮੀਆਂ ਨੂੰ ਪੜਾਉਂਦੇ ਆ ਟੀਚਰ ਸਹਿਬਾਨ ਉਹ ਅਸੀਂ ਹਾਇਰ ਕੀਤੀ ਹੋਆ ਇਹ ਬੜੀ ਲੰਮੇ ਸਮੇਂ ਦੀ ਮੰਗ ਸੀ ਤੇ ਅਸੀਂ ਪੀਸੀਐ ਜੁਡੀਸ਼ਰੀ ਦਾ ਵੀ ਇਸ ਸਾਲ ਕੋਰਸ ਜਿਹੜਾ ਸ਼ੁਰੂ ਕਰ ਦਿੱਤਾ ਪਿਛਲੇ ਦਿਨੀ ਸਾਡੇ ਰੁਜ਼ਗਾਰ ਮੇਲਾ ਸੈਂਟਰ 27 ਕਲਗੀਦਰ ਨਵਾਸ ਵਿਖੇ ਉਹ ਵੱਖ-ਵੱਖ ਕੰਪਨੀਆਂ ਉੱਥੇ ਸੱਦੀਆਂ ਸੀ ਤੇ ਜਿਹਦੇ ਵਿੱਚ ਮੈਨੂੰ ਖੁਸ਼ੀ ਆ ਲਗਭਗ 2300 ਬੱਚੇ ਸਾਡੇ ਉਹਨਾਂ ਦੀਆਂ ਪਲੇਸਮੈਂਟਾਂ ਵੀ ਉੱਥੇ ਹੋ ਗਈਆਂ 600 ਬੱਚਾ ਟੋਟਲ ਆਇਆ ਸੀ ਸੋ 250 ਬੱਚਾ ਜਿਹੜਾ ਉਹਨਾਂ ਦੇ ਵਿੱਚੋਂ ਉਹ ਸਿਲੈਕਟ ਹੋਇਆ ਤੇ ਉਹ ਜਿਹੜੀਆਂ ਰਹਿ ਗਈਆਂ ਸੀ ਕੰਪਨੀਆਂ ਉਹਨੇ ਵੀ ਐਤਕੀ ਸਾਨੂੰ ਆਫਰ ਕੀਤੀ ਆ ਕਿ ਅਗਾਂਹ ਵੀ ਤੁਸੀਂ ਜੇਲੇ ਕੋਈ ਇਦਾਂ ਦਾ ਮੇਲਾ ਲਾਓ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਵੱਲੋਂ ਤੇ ਸਾਨੂੰ ਜ਼ਰੂਰ ਚੇਤੇ ਕਰ ਲਿਓ ਉਹ ਤੋਂ ਲਾਵੇ ਇੱਕ ਜਿਹੜੀ ਬਹੁਤ ਇੰਪੋਰਟੈਂਟ ਗੱਲ ਸੀ ਕਿ ਸਾਡਾ ਬਰਨਾਲਾ ਗੁਰਦੁਆਰਾ ਸਾਹਿਬ ਦਾ ਇੱਕ ਲਿਟੀਗੇਸ਼ਨ ਲੰਮੇ ਸਮੇਂ ਦੀ ਪੈਂਡਿੰਗ ਸੀ ਉਹ ਸਾਡਾ ਇੱਕ ਪੰਥ ਦੀ ਸਰਕਾਰ ਦਾ ਜਥੇਬੰਦੀ ਆ ਉਹ ਨਿਰਮਲੇ ਪੰਥ ਨਾਲ ਸਾਡਾ ਲਿਟੀਗੇਸ਼ਨ ਚੱਲਦੀ ਸੀ ਉਹ ਬੈਠ ਕੇ ਦੋਹਾਂ ਧਿਰਾਂ ਦਾ ਫੈਸਲਾ ਹੋ ਗਿਆ ਫੈਸਲਾ ਨਹੀਂ ਹੋਇਆ ਸੁਪਰੀਮ ਕੋਰਟ ਦੇ ਵਿੱਚ ਕੇਸ ਚੱਲਦਾ ਸੀ ਉਹ ਵੀ ਸਾਰਾ ਸੌਟ ਆਊਟ ਕੀਤਾ ਗਿਆ ਤੇ ਬੈਠ ਕੇ ਜੇ ਆਪਣੇ ਕੰਪਰੋਮਾਈਜ਼ ਤਹਿਤ ਇਹ ਫੈਸਲਾ ਹੋਇਆ ਸੀ ਉਸ ਤਹਿਤ ਤਾਹੋਂ-ਥਾਂ ਹੀ ਆਪਣੇ ਕਾਬਜ ਵੀ ਦੋਇ ਤਰ੍ਹਾਂ ਹੋ ਗਏ ਪਰ ਜਿਦਾਂ ਮੰਨ ਲਓ ਸਿਖਾਉਂਦਾ ਨਹੀਂਗਾ ਇੱਕ ਸਰਦਾਰ ਪਿਆਰਾ ਸਿੰਘ ਆ ਬਰਨਾਲੇ ਤੋਂ ਜਿਹੜਾ ਸਰਕਾਰ ਦਾ ਚੱਕਿਆ ਆ ਔਰ ਮੈਂ ਸਰਕਾਰ ਨੂੰ ਵੀ ਬੇਨਤੀ ਕਰਨੀ ਚਾਹਣਾ ਕਿ ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਸਲਿਆਂ 'ਤੇ ਅੰਦਾਜ਼ਾ ਨਹੀਂ ਕਰੋ ਕਿਉਂਕਿ ਉਹ ਆਪਣੇ ਆਪ ਨੂੰ ਨਿਰਮਲਿਆਂ ਦਾ ਮਹਾਂਤ ਕਲੇਮ ਕਰਦਾ ਤੇ ਸਾਨੂੰ ਕੋਈ ਨਹੀਂ ਆਪਣਾ ਉਹ ਕਰੇ ਜਿੱਥੇ ਮਰਜੀ ਜਾ ਕੇ ਪਰ ਸਾਡਾ ਜਿਹੜਾ ਲੀਗਲ ਤੌਰ ਦੇ ਉੱਤੇ ਸੁਪਰੀਮ ਕੋਰਟ ਤੱਕ ਲਿਟਿਗੇਸ਼ਨ ਚੱਲੀ ਆ ਉਹ ਸਾਡੀ ਚੱਲੀ ਭਾਈ ਸਰਜੀਤ ਸਿੰਘ ਦੇ ਨਾਲ ਤੇ ਸਰਜੀਤ ਸਿੰਘ ਇੰਡੀਵਿਜੂਅਲ ਕਪੈਸਿਟੀ 'ਚ ਨਹੀਂਗਾ ਜਾਂ ਪਰਸਨਲ ਕੰਪੈਸਟ ਕਪੈਸਿਟੀ ਦੇ ਵਿੱਚ ਨਹੀਂਗਾ ਉਹ ਉਹ ਐਜ ਮਹਾਂਤ ਆਫ ਦਾ ਨਿਰਮਲਾ ਪੰਥ ਜਿਹੜਾ ਆ ਉਹ ਸੀਗਾ ਤੇ ਨਿਰਮਲੇ ਪੰਥ ਨੇ ਸਮੁੱਚੇ ਤੌਰ ਤੇ ਉਸ ਮੰਡਲ ਨੇ ਪ੍ਰਧਾਨ ਨੇ ਜੰਨਤ ਇਕਤਰ ਸਹਿਬਾਨ ਸਾਰੇ ਮੈਂਬਰਾਂ ਨੇ ਬੈਠ ਕੇ ਉਹ ਸਾਰਾ ਸਮਝੌਤਾ ਕੀਤਾ ਤੇ ਸਰਕਾਰ ਦੀ ਆੜ ਥੱਲੇ ਉਹ ਪਿਆਰਾ ਸਿੰਘ ਜਿਹੜਾ ਉਹ ਪ੍ਰਸ਼ਾਨੀ ਕਰ ਰਿਹਾ ਨਜਾਇਜ਼ ਤੇ ਸਾਡੇ ਜਿਹੜੇ ਪ੍ਰਬੰਧਕ ਕਰਤਾ ਮੈਨੇਜਰ ਸਹਿਬਾਨ ਉਹਨਾਂ ਦੇ ਵੀ ਪਿੱਛੇ ਉਹ ਹੱਥ ਧੋ ਕੇ ਪਿਆ ਆ ਤੇ ਮੈਂ ਸਮਝਦਾ ਭਈ ਇਹ ਧਮਕੀਆਂ ਦਿੰਦੇ ਆ ਤੇ ਇਹਦੇ ਪਿੱਛੇ ਤੁਹਾਡੇ ਦਾ ਪੋਲੀਟਿਕਲ ਐਂਡ ਹੋ ਸਕਦੇ ਉਹਦਾ ਵਿਚਾਰਾ ਮੁਲਾਜ਼ਮ ਆ ਤੇ ਜੇ ਖੁਦਾ ਨਾ ਖਾਸਤਾ ਉਹਨੂੰ ਕੋਈ ਨੁਕਸਾਨ ਪਹੁੰਚਦਾ ਤੇ ਮੈਂ ਸਮਝਦਾ ਉਹਦੇ ਵਿੱਚ ਫਿਰ ਇਹ ਮਹਾਂਤ ਸਿੱਧਾ ਜ਼ਿੰਮੇਵਾਰ ਹੋਊਗਾ ਸੋ ਇਹ ਵੀ ਅੱਜ ਦਾ ਮੁੱਦਾ ਜਿਹੜਾ ਸਿਗਾ ਸਾਡਾ ਅਹਿਮ ਸਿਗਾ ਸੋ ਗੁਰੂ ਸਾਹਿਬ ਕਿਰਪਾ ਕਰਨ ਇਹ ਇੱਕ ਜਿਹੜੀ ਵੱਡੀ ਹੋਰ ਜਿਹੜੀ ਸਾਡੇ ਵਿੱਚ ਉਹ ਸੀ ਪਿਛਲੇ ਦਿਨੀ ਪਾਰਲੀਮੈਂਟ ਦੇ ਵਿੱਚ ਕਿਉਂਕਿ ਪਾਰਲੀਮੈਂਟ ਦੇ ਵਿੱਚ ਇਹ ਧਰਮ ਦੀਆਂ ਗੱਲਾਂ ਚੱਲੀਆਂ ਸਿੱਖ ਧਰਮ ਜਿਹੜਾ ਗੁਰੂ ਨਾਨਕ ਦੇਵ ਪਾਤਸ਼ਾਹ ਸਿੱਖ ਪੰਥ ਦੇ ਬਾਣੀ ਉਹਨਾਂ ਨੇ ਸਤਗੁਰ ਜੀ ਨੇ ਇੱਕ ਨਿੱਗਰ ਪਹਿਣਾ ਗੁਰਸ਼ਬਦ ਦੀਆਂ ਪਾਈਆਂ ਉਹਨਾਂ ਨੇ ਹੁੰਡੋ ਹੀ ਆ ਧੂੜੀਆਂ ਦਫਾਉਣੇ ਜਾਂ ਇੱਕ ਆਪਣਾ ਧਿਆਨ ਲਾ ਕੇ ਬਹਿਣਾ ਕਰਮ ਕਾਂਡ ਸਾਰਿਆਂ ਨੂੰ ਨਿੰਦਾ ਕੀਤੀ ਜਿਹੜੇ ਵੱਖ-ਵੱਖ ਸੈਕਟਰਾਂ 'ਚ ਬੰਦੇ ਹੋ ਸੀ ਜਾਤ-ਪਾਤ ਉੱਚ-ਨੀਚ ਉਹਨਾਂ ਸਾਰਿਆਂ ਨੂੰ ਇੱਕ ਸਮਤਲ ਤੇ ਲਿਆਂਦਾ ਤੇ ਪਿਛਲੇ ਦਿਨੀ ਆ ਮੇਰੇ ਕੋ ਇੱਕ ਫੋਟੋ ਵੀ ਆਪਣੇ ਵਾਇਰਲ ਹੋਈ ਆ ਜਿਹੜੀ ਰਾਹੁਲ ਗਾਂਧੀ ਸਾਹਿਬ ਨੇ ਉੱਥੇ ਇੱਕ ਅਵਿਆ ਮੋਦਿਆ ਅਵਿਆ ਮੋਦਰਾ ਦੀ ਫੋਟੋ 사ਤਗੁਰੂ ਜੀ ਦਾ ਕਿਉਂਕਿ ਐਵੇਂ ਹੱਥ ਹੁੰਦਾ ਉਹਨੂੰ ਇਹ ਦਰਸਾਇਆ ਕਿ ਇਹ ਵੀ ਉਹ ਅਵਿਆ ਅਵਿਆ ਮੋਦਰਾ ਆ ਇਹਦਾ ਬਿਲਕੁਲ ਸਿੱਖ ਪੰਥ ਨਾਲ ਕੋਈ ਸਬੰਧ ਨਹੀਂ ਗੁਰੂ ਨਾਨਕ ਦੇਵ ਪਾਤਸ਼ਾਹ ਦੀ ਜਿਹੜੀ ਫਲਸਫਾ ਆ ਉਹ ਇੱਕ ਅਹੰਕਾਰ ਦਾ ਫਲਸਫਾ ਆ ਉਹਦੇ ਵਿੱਚ 사ਤਗੁਰ ਜੀ ਨੇ ਨੀਵਿਆਂ ਨੂੰ ਉੱਚੇ ਕੀਤਾ ਗਰੀਬਾਂ ਨੂੰ ਉਹਨਾਂ ਨੂੰ ਉਹ ਰਤਵਾ ਬਖਸ਼ਿਸ਼ ਕੀਤਾ ਜਿਹੜਾ ਸਮਾਜ ਦੇ ਵਿੱਚ ਕਿਸੇ ਵੇਲੇ ਘਿਰਨਾ ਕੀਤੀ ਜਾਂਦੀ ਸੀ ਸੋ ਅੱਜ ਦੀ ਇਹ ਜਿਹੜੀ ਸਾਡੀ ਅੰਤਰ ਕਮੇਟੀ ਆ ਜੀ ਇਹ ਵੀ ਮਤਾ ਬਾਸ ਕੀਤਾ ਕਿ ਸੰਸਦ ਅੰਦਰ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਫਲਸਫੇ ਤੇ ਉਹਨਾਂ ਦੀ ਤਸਵੀਰ ਨੂੰ ਆਧਾਰ ਬਣਾ ਕੇ ਕੀਤੀਆਂ ਟਿੱਪਣੀਆਂ ਦਾ ਨੋਟਸ ਲੈਂਦੇ ਹਾਂ ਸਪੱਸ਼ਟ ਕਰਦੀ ਹੈ ਕਿ ਗੁਰੂ ਸਾਹਿਬਾਨ ਦੀ ਪਾਵਨ ਗੁਰਬਾਣੀ ਤੇ ਸਖਿਆਵਾਂ ਨੂੰ ਸਿਆਸੀ ਬੈਂਸ ਦਾ ਹਿੱਸਾ ਨਹੀਂ ਬਣਾਉਣਾ ਚਾਹੀਦਾ ਅਕਸਰ ਸਿਆਸੀ ਲੋਕ ਅਜਿਹਾ ਕਰਨ ਨਾਲ ਗੁਰੂ ਸਾਹਿਬਾਨ ਦੇ ਮੌਲਕ ਸਨਾਦਾਂ ਤੇ ਪਾਵਨ ਗੁਰਬਾਣੀ ਦੀਆਂ ਆਰਤਾਂ ਦੀ ਵਿਆਖਿਆ ਗਲਤ ਕੀਤੀ ਜਾਂਦੀ ਹੈ ਤੇ ਅਸੀਂ ਸਪੀਕਰ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਅਗਾਹਾਂ ਤੋਂ ਇਹੋ ਜਿਹੀ ਕੋਈ ਕੋਰ ਬਿਆਦਬੀ ਕਿਸੇ ਮੈਂਬਰ ਨੂੰ ਵੀ ਕਰਨ ਦੀ ਇਜਾਜ਼ਤ ਨਾ ਦਿੱਤੀ ਜਾਵੇ ਇਹ ਅਵਿਆ ਮੰਦਰਾ ਤੇ ਦੂਜਾਂ ਇਹਦੇ ਨਾਲ ਜਾਂ ਆਸਣ ਕਰਨ ਦਾ ਇਉਂ ਦਾ ਸਤਿਗੁਰੂ ਜੀ ਦਾ ਕੋਈ ਸਿਧਾਂਤ ਨਹੀਂ ਸਤਿਗੁਰੂ ਜੀ ਦਾ ਪਵਿੱਤਰ ਸਿਧਾਂਤ ਇੱਥੇ ਕੀ ਆ ਕਿ ਇੱਥੇ ਜਿਹੜੇ ਕੋਈ ਆਉਂਦਾ ਉਹਨੂੰ ਇਹ ਇੱਥੋਂ ਦੀ ਰਹਿਤ ਤਾਂ ਦੱਸੀ ਜਾਂਦੀ ਆ ਪਰ ਕੌਣ ਅੰਦਰ ਆਉਂਦਾ ਕਿਸੇ ਨੂੰ ਨਹੀਂ ਕਿਹਾ ਜਾਂਦਾ ਕੌਣ ਅਛਣਾਨ ਕਰਦਾ ਪਵਿੱਤਰ ਸਰੋਵਰ ਦੇ ਵਿੱਚ ਉੱਭੀ ਲਾਉਂਦਾ ਕਿਸੇ ਨੂੰ ਕੁਝ ਨਹੀਂ ਕਿਹਾ ਜਾਂਦਾ ਉਹ ਦਾਰਸ਼ਨਿਕ ਜੋੜੀ ਥਾਂ ਨਹੀਂ ਜਾ ਕੇ ਨਮਸਕਾਰ ਕਰਦਾ ਕੋਈ ਕਿਸੇ ਨੂੰ ਕੁਝ ਨਹੀਂ ਕਿਹਾ ਜਾਂਦਾ ਉਹ ਆ ਕੇ ਬਾਹਰ ਪ੍ਰਕਰਮਾਂ ਦੇ ਵਿੱਚ ਕੀਰਤਨ ਸਰਵਣ ਕਰਦਾ ਕੋਈ ਨਹੀਂ ਪੁੱਛਦਾ ਤੇਰੀ ਜਾਤ ਕੌਣ ਹੈ ਆ ਪਾਤ ਕੌਣ ਹੈ ਉਹਨੂੰ ਦੇਗ ਪਵਿੱਤਰ ਦੇ ਵਿੱਚ ਕੋਈ ਬਿਤਕਰਾਂ ਨਹੀਂ ਲੰਗਰ ਦੇ ਵਿੱਚ ਕੋਈ ਬਿਤਕਰਾਂ ਨਹੀਂ ਰਹਿ ਚੰਦ ਕੋਈ ਬਿਤਕਰਾਂ ਨਹੀਂ ਔਰ ਸਮੁੱਚੇ ਪਰਮਾਨੰਦ ਦੇ ਦੌਰ ਦੇ ਉੱਤੇ ਅਸੀਂ ਇੱਥੇ ਇਨਫੋਰਮੇਸ਼ਨ ਸੈਂਟਰ ਵੀ ਬਣਾਏ ਜਿਹੜੇ ਉਹਨਾਂ ਦੇ ਸਹਾਇਤਾ ਕਰਦੇ ਆ। ਸੋ ਮੇਰਾ ਕਹਿਣ ਤੋਂ ਭਾਵ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਜਿਹੜਾ ਫਲਸਫਾ ਇਹ ਸਰਬੱਤ ਦਾ ਹੀ ਭਲਾ ਤੇ ਮਨੁੱਖਤਾ ਨੂੰ ਸਮਰਪਿਤ ਆ। ਇਹ ਸੂਚੀ ਮੈਂ ਬਾਰ-ਬਾਰ ਤਾਂ ਕਹਿ ਰਿਹਾ ਸੀ ਇਹਦੇ ਵਿੱਚ ਵਰਨਵਾਦ ਕੋਈ ਨਹੀਂਗਾ। ਇਹਦੇ ਵਿੱਚ ਹੋਰ ਕੋਈ ਸਿਸਟਮ ਨਹੀਂਗਾ। ਇਹ 'ਚ ਜਾਤ-ਪਾਤ ਕੋਈ ਨਹੀਂਗੀ। ਪਰ ਇਹਨੂੰ ਆਪਾਂ ਮ ਦੂਸਰਿਆਂ ਦੇ ਨਾਲ ਰਲਾ ਕੇ ਪਾਰਲੀਮੈਂਟ ਦੇ ਵਿੱਚ ਜਿਹੜੀ ਪਚੇ ਨਹੀਂ ਉਹ ਕਾਰਵਾਈ ਪਾਈ ਆ ਉਹ ਬਿਲਕੁਲ ਗਲਤ ਆ ਤੇ ਅਸੀਂ ਸਪੀਕਰ ਸਾਹਿਬ ਨੂੰ ਵੀ ਬੇਨਤੀ ਕਰਦੇ ਇਨ ਫਿਊਚਰ ਇਹੋ ਜਿਹਾ ਬਲਾਰੇ ਜਾਂ ਇਹੋ ਜਿਹਾ ਮੈਂਬਰ ਪਾਰਲੀਮੈਂਟ ਆ ਰੌਹਲ ગાંધી ਵਰਗੇ ਉਹਨਾਂ ਨੂੰ ਬਿਲਕੁਲ ਅਜਾਜਤ ਨਾ ਦਿੱਤੀ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਦੇਖੋ ਬੇੰਤੀ ਇਹ ਆ ਲੀਗਲ ਬੈਟਰ ਦਾ ਹਰਕ ਨੂੰ ਲੜਨ ਦੀ ਜੇ ਕਿਸੇ ਦੇ ਪਰਚਾ ਦਾਜ ਹੋ ਜਾਂਦਾ ਅਧਿਕਾਰ ਆ ਹੁਣ ਉਹਨਾਂ ਨੇ ਲਿਖ ਕੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਇੱਕ ਚਿੱਠੀ ਮੈਨੂੰ ਲਿਖੀ ਆ ਕਿਉਂਕਿ ਉਹ ਸਿੱਖ ਨਹੀਂ ਅਕਾਲ ਤਖਤ ਤੇ ਸੱਦੀ ਨਹੀਂ ਜਾ ਸਕਦੇ ਅਸੀਂ ਕੋਈ ਇੰਨੇ ਜਾਹਰ ਜਾਬਰ ਵੀ ਨਹੀਂ ਗਏ ਵੀ ਆਪਣਾ ਇਸਤਰੀ ਜਾਤੀ ਦੇ ਕੋਤਸ਼ਾਦਤ ਕਰੀਏ ਜਾਂ ਇਸਤਰੀ ਜਾਤੀ ਨੂੰ ਅਸੀਂ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਵੇ ਪਰ ਮੈਂ ਪਹਿਲਾਂ ਵੀ ਬੋਲਦੇ ਨੇ ਕਿਹਾ ਕਿ ਜਾਨ ਦੇ ਵਿੱਚ ਜਿਹੜੀ ਉਹ ਨਹੀਂ ਗਲਤੀ ਅਣਜਾਣੇ ਦੀ ਮਾਫੀ ਕੀਤੀ ਜਾ ਸਕਦੀ ਆ ਤੇ ਜੇਲੇ ਜਾਣ ਕੇ ਤੁਸੀਂ ਕਰੋ ਵੀ ਕੀ ਆ ਵੀ ਉਹ ਜਦਨ ਆਈ ਕਿੰਨੀ ਸੰਗਤ ਸੇ ਦੇਖਿਆ ਕੋਈ ਜੋਗਾ ਇਥੇ ਕਰਦਾ ਇਥੇ ਦੀ ਇੱਕ ਪਰੰਪਰਾ ਆ ਸੋ ਮੇਰਾ ਕਹਿਣ ਤੋਂ ਬਾਅਦ ਭਾਪੇ ਅਸੀਂ ਤਾਂ ਕੋਈ ਇਦਾਂ ਦੇ ਨਹੀਂ ਗਏ ਪਰ ਜੇ ਉਹਨੇ ਕਰੋਨੀ ਚਾਰਾ ਜੋਰੀ ਕਰਨੀ ਉਹਦਾ ਹੱਕ ਮੰਨਦਾ ਕਰਿਓ ਹਾਂ ਕੋਈ ਜਾਮ ਲਾ ਰਿਹਾ ਵੀ ਬਾਹਰ ਪ੍ਰੋਪਰ ਤਾ ਲਿਖਿਆ ਨਹੀਂ ਹੋਇਆ ਕਿ ਜਿਹੜੀ ਜਿਹੜੀ ਬੰਦੀ ਆ ਜੇ ਜੋਗਾ ਨਹੀਂ ਕਰਨਾ ਤੋ ਜਿਆ ਬਾਹਰ ਕਿਤੇ ਲਿਖਿਆ ਨਹੀਂ ਦਰਵਾਜ਼ੇ ਦੇ ਕੋ ਇਹ ਬਿਲਕੁਲ ਗਲਤ ਗੱਲ ਆ ਇਹ ਲੇਮ ਐਕਸਕਿਊਜ਼ ਇੱਕ ਬਣਾਇਆ ਜਾ ਰਿਹਾ ਕਿਉਂਕਿ ਜਿਸਲੇ ਇੱਥੇ ਸਾਚਖੰਡ 'ਚ ਪੈਰ ਪਾਉਂਦਾ ਕੋਈ ਬੰਦਾ ਤੇ ਉਹ ਸਾਰਾ ਵਾਤਾਵਰਨ ਦੇਖ ਲੈਂਦਾ ਤੇ ਮੇਰਾ ਖਿਆਲ ਉਹਨੂੰ ਵਾਤਾਵਰਨ ਦਾ ਵੀ ਪਤਾ ਜਾਂ ਤਾਂ ਕੋ ਹੋਵੇ ਨਾ ਕੋਈ ਹੋਰ ਕਰਦਾ ਹੋਈ ਸੀ ਜਾਂ ਕੋਈ ਸੀ ਇਹ ਬਿਲਕੁਲ ਲੇਮ ਉਹਦਾ ਐਕਸਕਿਊਜ਼ ਆ ਜਿਹੜਾ ਬਹਾਨਾ ਆ ਇਹ ਬਹਾਨਾ ਇੱਕ ਘੜਿਆ ਕਢਾਇਆ ਜਾਂ ਇਹ ਮੇਰਾ ਖਿਆਲ ਕਿਸੇ ਵੀ ਤਰ੍ਹਾਂ ਬਾਜ਼ਰਫਰ। ਕਬੀਰ ਸਿੰਘ ਪਾਲ ਜੈਤਲ ਸਿੰਘ ਜੀ ਨੇ ਕਿਹਾ ਜਾਣਾ ਕਿ ਜਿਹੜੀ ਹੈਗੀ ਉਹ ਤਾਂ ਸਿੱਖ ਮੋਤਨੀ ਹੋਈ ਹੈ। ਦੇਖੋ ਸਾਨੂੰ ਤਾਂ ਸਾਨੂੰ ਤਾਂ ਜਿਹੜੀ ਖਬਰ ਮਿਲੀ ਆ ਉਹ ਸੋਰਸ ਤੋਂ ਅਸੀਂ ਤਾਂ ਸਿਰਫ ਉਹਨਾਂ ਨੂੰ ਉਹਨਾਂ ਦੀ ਪਵਿੱਤਰ ਯਾਦ ਕਿਉਂਕਿ ਉਹਨੇ ਸਾਰਾ 40 ਸਾਲ ਦਾ ਪੰਧ ਸਿੱਖ ਪੰਥ ਦੇ ਲੇਖੇ ਲਾਇਆ ਇਸ ਕਰਕੇ ਉਹਨਾਂ ਦੇ ਕਾਲ ਚਲਾਣ ਦੇ ਦੁੱਖ ਦਾ ਵੀ ਪਰਗਨ ਕਰਦੇ ਤੇ ਉਹਨਾਂ ਨੂੰ ਆਪਣੇ ਸ਼ਰਧਾ ਦੇ ਬੋਲ ਵੀ ਪੇ। ਕਬੀਰ ਸਿੰਘ ਪਾਲ ਸਿੰਘ ਨੂੰ ਅੱਜ ਸਾਰਾ ਸਿੱਖ ਸੰਗਤ ਮਨ ਕਰ ਰਹੀ ਆ ਕਿ ਉਹਨਾਂ ਨੂੰ ਅੱਜ ਬੇਨ ਦਿੱਤੀ ਆ। ਤਨਖਾਤੇ ਅੱਜ ਸੁਣ ਤੋਂ ਵਰਤੇ ਪਰ ਸ਼ਰਤਾਂ ਬਹੁਤ ਜ਼ਿਆਦਾ ਲਗਾਈਆਂ ਗਈਆਂ ਨੇ ਜਿਹੜੀਆਂ ਅਜੇ ਤੱਕ ਕਿਸੇ ਨੇ ਨਹੀਂ ਲਗਾਈਆਂ ਦੇਖੋ ਮੈਂ ਤਾਂ ਅੱਗੇ ਆ ਪਹਿਲਾਂ ਵੀ ਤੁਹਾਡੇ ਕੋਲ ਅਰਜ਼ ਕਰ ਚੁੱਕਾ ਹਾਂ ਕਿ ਜਿਹਲੇ ਸਿੱਖਾਂ ਦੀ ਵਾਰੀ ਆਉਂਦੀ ਉਹਲੇ ਸ਼ਾਇਦ ਸਾਡੇ ਲਈ ਕਾਨੂੰਨ ਵੱਖਰਾ ਬਣ ਜਾਂਦਾ ਉਹ ਭਾਈ ਅਮਰਤਪਾਲ ਜੀ ਚੁਣ ਕੇ 2 ਲੱਖ ਵੋਟਾਂ ਦੇ ਜਿੱਤ ਕੇ ਗਿਆ ਤੇ ਡੈਮੋਕਰੈਟਿਕ ਨਾਰਮ ਨਾ ਗਿਆ ਤੇ ਫੇਰ ਸ਼ਰਤਾਂ ਚਲੋ ਸਰਕਾਰ ਦੀ ਮਰਜ਼ੀ ਹੁੰਦੀ ਆ ਪਰ ਹੁਣ ਜੇਲੇ ਇੱਕ ਵਾਰੀ ਮੈਂਬਰ ਪਾਰਲੀਮੈਂਟ ਚੁਣਿਆ ਗਿਆ ਤਾਂ ਇਹਨੂੰ ਆਪਾਂ ਕਹਿ ਦਿੰਦੇ ਆ ਵੀ ਦੇਖਦੇ ਉਹ 540 ਦੇ ਵਿੱਚੋਂ ਇੱਕ ਆ ਸੋ ਉਦਾਂ ਸ਼ਰਤਾਂ ਕੋਟਾਂ ਵੱਲੋਂ ਲਾਉਣੀਆਂ ਕੋ ਬਕਰਾ ਹੁੰਦਾ ਕਿਉਂਕਿ ਕੋਰਟ ਤਾਂ ਸਿਰਫ ਡਾਇਰੈਕਟ ਨਹੀਂ ਦਿੰਦੀ ਆ ਸ਼ਰਤਾਂ ਸਰਕਾਰ ਲਾਉਂਦੀ ਆ ਤੇ ਅਜੇ ਦਾ ਪਹਿਲਾਂ ਵੀ ਕਹਿੰਦੇ ਆ ਵੀ ਜਿਹੜਾ ਮੁੜ ਕੇ ਐਨਐਫ ਲਾਇਆ ਉਹ ਵੀ ਗਲਤ ਲਾਇਆ ਕੋਈ ਆਧਾਰ ਨਹੀਂ ਸੀ ਬਣਦਾ ਤੇ ਫਿਰ ਇਸ ਕਰਕੇ ਜਿਵੇਂ ਦੀ ਬਾਕੀਆਂ ਨੂੰ ਟ੍ਰੀਟਮੈਂਟ ਕੀਤੀ ਜਾਂਦੀ ਓਵੇਂ ਦੀ ਟ੍ਰੀਟਮੈਂਟ ਸਿੱਖਾਂ ਨਾਲ ਵੀ ਕੀਤੀ ਜਾਈ ਜਾਂ ਕੀਤੀ ਜਾਣੀ ਚਾਹੀਦੀ ਭਾਰਤੀ ਅਸੀਂ 100 ਆਪਣੇ ਟਾਸਕ ਫੋਰਸ ਜਿਹੜੀ ਜਾਂ ਗੁਰਦਵਾਰਾ ਸਹਿਬਾਨਾ ਦਿਵਾਲੇ ਉਹ ਅਸੀਂ ਤੁਸੀਂ ਪੜਿਆ ਹੋਣਾ ਅਖਬਾਰਾਂ ਦੇ ਵਿੱਚ ਕੀਤੀ ਉਹਦੀ ਪ੍ਰੋਪਰ ਅਸੀਂ ਕੁਆਲਿਫਿਕੇਸ਼ਨ 10ਵੀਂ ਪਾਸ 10ਵੀਂ ਤੋਂ ਉੱਤੇ ਵਾਲਾਂ ਨੇ ਤੇ ਉਹਦੀ ਬਕਾਇਦਾ ਇੰਟਰਵਿਊ ਲੈ ਕੇ ਉਹਨਾਂ ਨੂੰ ਸਾਰਿਆਂ ਨੂੰ ਭਰਤੀ ਕਰਨ ਦੇ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਤਾਂ ਧਿਆਨ ਰਹੀਆਂ ਸੀ ਕੁਝ ਰਿਆ ਛਾਂ ਰਿਆ ਜਦੋਂ ਸਿੱਖ ਪੰਥ ਨੇ ਇਹਨਾਂ ਜ਼ਰੂਰੀ ਕਮੇਟੀਆਂ ਬਣਾਈਆਂ ਸੀ ਸਰਕਾਰਾਂ ਨੇ ਉਹਦੇ ਵਿੱਚ ਯੋਗਦਾਨ ਪਾਉਂਦੀਆਂ ਰਹੀਆਂ ਨੇ ਜਨ ਸੈਕਟਰ ਤੋਂ ਪ੍ਰਧਾਨ ਮੰਤਰੀ ਜਾਂ ਰਾਸ਼ਟਰਪਤੀ ਵੀ ਸਵਾਗਤ ਨਾਲ ਸ਼ਿਰਕਤ ਕਰਦੇ ਰਹੇ ਨੇ ਪੰਜਾਬ ਸਰਕਾਰ ਵੀ ਯੋਗਦਾਨ ਪਾਉਦੀ ਸੀ ਐਕਟ ਵੀ ਕੋਈ ਦੇਖੋ ਦੋ ਸਵਾਲ ਆ ਪੰਜਾਬ ਦੀ ਸਰਕਾਰ ਦਾ ਸਿੱਧਾ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਪਿੱਛੇ ਸ਼ੁਰੂ ਮਾਰਿਆ ਜਿਹੜਾ ਐਕਟ ਜਿਹਦੇ ਵਿੱਚ ਅੱਜ ਤੱਕ ਕਿਸੇ ਨੇ ਹਵਾਲਾਤ ਨਹੀਂ ਕੀਤੀ 103 ਸਾਲ ਚ ਤੇ ਪੰਜਾਬ ਦੀ ਸਰਕਾਰ ਉਹਦੇ ਵਿੱਚ ਐਮੈਂਡਮੈਂਟ ਕਰ ਰਹੀ ਆ ਤੇ ਸੈਂਟਰ ਸਰਕਾਰ ਤਾਂ ਮੈਂ ਸਮਝਦਾ ਵੱਡਾ ਖਵਾੜਾ ਚੱਕ ਲਿਆ ਉਹਨਾਂ ਨੇ ਜਿਨ੍ਹਾਂ ਨੇ ਸਾਡੇ ਵਿੱਚੋਂ ਹਰਿਆਣਾ ਕਮੇਟੀ ਵੀ ਖੋਲ੍ਹ ਲਈ ਜਿਨ੍ਹਾਂ ਨੇ ਦਿੱਲੀ ਕਮੇਟੀ ਵੀ ਖੋਲ੍ਹ ਲਈ ਤੇ ਅਸੀਂ ਸਭ ਤੋਂ ਵੱਡੀ ਗੱਲ ਕਿ ਸ਼ੋਵਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਾਰ-ਬਾਰ ਚਿੱਠੀਆਂ ਲਿਖਦੀ ਆ ਕਿ ਸਾਨੂੰ ਮਿਲਣ ਨੂੰ ਸਮਾਂ ਦਿੱਤਾ ਜਾਵੇ ਤੇ ਸਾਨੂੰ ਮਿਲਣ ਨੂੰ ਵੀ ਸਮਾਂ ਨਹੀਂ ਦਿੱਤਾ ਜਾਂਦਾ ਬਾਕੀ ਇਹਦੇ ਬਾਰੇ ਇਹਦੇ ਬਾਰੇ ਕਿਉਂਕਿ ਸਾਬਕਾ ਕਮੇਟੀ ਸਾਡੀ ਬਣੀ ਉਹ ਵਿਚਾਰ ਕਰੋ ਕੋਈ ਦੋ ਫਾੜ ਦੋ ਫਾੜ ਕੋਈ ਨਹੀਂ ਹੋਇਆ ਦੇਖੋ ਜੇ ਕੁਝ ਬੰਦੇ ਆਪਣੀ ਬੱਕਰੀ ਵਿਚਾਰਧਾਰਾ ਲੈ ਕੇ ਚੱਲ ਗਏ ਤੇ ਦੋ ਫਾੜ ਥੋੜੋ ਆ ਆ ਤੁਹਾਡੇ ਸਾਹਮਣੇ ਕਿੰਨੀਆਂ ਮੀਟਕਾਂ ਹੋਈਆਂ ਸਾਰਿਆਂ ਨੇ ਸੋਲੀਡਾਰਿਟੀ ਜਿਹੜੀ ਆ ਉਹ ਪ੍ਰਧਾਨ ਸ਼੍ਰੋਮਣੀ ਕਾਲੀਦਾ ਸਰਦਾਰ ਸੁਖਵੀਰ ਸਿੰਘ ਬਾਦਲਾਪੁਰ ਨੇ ਕੀਤੀ ਆ